ਬਲਾਸਟ ਹੀ ਹੋਇਆ, ਸਾਨੂੰ ਆਪ ਨਹੀਂ ਪਤਾ ਲੱਗਿਆ ਕੀ ਪ- ਕੀ- ਕੀ ਝਟਕਾ ਲੱਗਿਆ, ਕੀ ਹੋਇਆ, ਕੀ ਨਹੀਂ ਹੋਇਆ।
ਕੀ ਪਤਾ ਵੀ ਜੀ ਝਟਕਾ ਲੱਗਾ ਵਾ,
ਅਸੀਂ ਤਾਂ ਆਪ ਭਜਾ ਇੱਥੇ ਇੱਥੇ ਹਨੇਰਾ ਹੋ ਗਿਆ ਜੀ ਬਿਲਕੁਲ ਹੀ, ਸਾਨੂੰ ਦਿਖਿਆ ਹੀ ਕੁਝ ਵੀ ਨਹੀਂ।
ਜਾਨ ਮਸਾਂ ਬਚੀ ਇਹਨਾਂ ਦੀ।
ਉੱਪਰੋਂ ਲੀਕ ਹੈ ਜੀ ਇਹ।
ਗੈਸ ਜੀ ਹੁਣ ਡਿੱਗ ਪਿਆ, ਗੈਸ ਲੀਕ ਹੋਣੀ ਹੈ।
ਇਹ ਹੁਣ ਡਿੱਗਿਆ, ਉੱਤੇ ਮਸ਼ੀਨਾਂ ਲੱਗੀਆਂ, ਇਹ ਮਸ਼ੀਨਾਂ ਉੱਤੇ ਜਿਹੜੀ ਹੈਗੀ ਉਹ ਤਾਂ ਹੋਊਗੀ।
ਜੀ ਅਸੀਂ ਆ ਖੁਦ ਹੀ ਇਹ ਅ, ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ। ਪੰਜਾਹ ਸੱਠ ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ ਕੋਲਡ ਸਟੋਰ ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾਂ ਪਾੜ ਚੁੱਕੀਆਂ, ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ ਉਹ ਵੀ ਥੱਲੇ ਆ ਗਈ।
ਬਲਾਸਟ ਹੀ ਹੋਇਆ, ਸਾਨੂੰ ਆਪ ਨਹੀਂ ਪਤਾ ਲੱਗਿਆ ਕੀ ਪ- ਕੀ- ਕੀ ਝਟਕਾ ਲੱਗਿਆ, ਕੀ ਹੋਇਆ, ਕੀ ਨਹੀਂ ਹੋਇਆ।
ਕੀ ਪਤਾ ਵੀ ਜੀ ਝਟਕਾ ਲੱਗਾ ਵਾ,
ਅਸੀਂ ਤਾਂ ਆਪ ਭਜਾ ਇੱਥੇ ਇੱਥੇ ਹਨੇਰਾ ਹੋ ਗਿਆ ਜੀ ਬਿਲਕੁਲ ਹੀ, ਸਾਨੂੰ ਦਿਖਿਆ ਹੀ ਕੁਝ ਵੀ ਨਹੀਂ।
ਜਾਨ ਮਸਾਂ ਬਚੀ ਇਹਨਾਂ ਦੀ।
ਕੰਧਾਂ ਕੁੰਧਾਂ ਵੀ ਡਿੱਗ ਪਈਆਂ?
ਨਹੀਂ ਜੀ, ਉਹ ਕੰਧਾਂ ਡਿੱਗ ਪਈਆਂ ਸਾਰੀਆਂ, ਅਸੀਂ ਉਹ ਕੰਧ ਟੱਪ ਕੇ ਭੱਜੇ, ਉਹ ਬਾਹਰ ਨਹੀਂ।
ਸਾਰਾ ਕੁਝ ਡਿੱਗ ਪਿਆ ਜੇ, ਖਿੱਲਰ ਗਿਆ।
ਕੋਈ ਕੰਮ ਵੀ ਕਰ ਰਿਹਾ ਸੀ ਅੰਦਰ?
ਨਹੀਂ ਜੀ, ਕੋਈ ਕੰਮ ਨਹੀਂ ਕਰਦਾ, ਫੁੱਲ ਹੋ ਚੁੱਕਾ ਸਾਰਾ ਸਟੋਰ।
ਕਿੰਨੇ ਵਜੇ ਦੀ ਘਟਨਾ ਹੈ?
ਹੈ ਜੀ,
ਘਟਨਾ
ਪੰਜ ਵਜੇ ਦੀ ਹੋਊ।
ਇਹ ਹੋ ਗਈ ਜੀ ਸਾਢੇ ਚਾਰ ਪੌਣੇ ਪੰਜ ਵਜੇ ਦੀ, ਪੰਜ ਵਜੇ ਲਾ ਲਓ, ਘੰਟਾ ਸਾਢੇ ਡੇਢ ਘੰਟਾ ਹੋ ਗਿਆ।
ਪਰ ਗੈਸ ਬਹੁਤ ਜ਼ਿਆਦਾ ਲੀਕ ਹੋ ਰਹੀ ਹੈਗੀ ਹੈ।
ਇਹ ਉੱਪਰੋਂ ਲੀਕ ਹੈ ਜੀ ਇਹ।
ਗੈਸ ਜੀ ਹੁਣ ਡਿੱਗ ਪਿਆ, ਗੈਸ ਲੀਕ ਹੋਣੀ ਹੈ।
ਇਹ ਹੁਣ ਡਿੱਗਿਆ, ਉੱਤੇ ਮਸ਼ੀਨਾਂ ਲੱਗੀਆਂ, ਇਹ ਮਸ਼ੀਨਾਂ ਉੱਤੇ ਜਿਹੜੀ ਹੈਗੀ ਉਹ ਤਾਂ ਹੋਊਗੀ, ਬਾਕੀ ਹੈ ਨਹੀਂ ਪਿੱਛੇ ਕੁਛ ਨਹੀਂ, ਬਾਕੀ ਸਹੀ ਹੈ।
ਕੋਈ ਬੰਦੇ ਤਾਂ ਨਹੀਂ ਅੰਦਰ ਹੈਗੇ?
ਨਹੀਂ ਕੋਈ ਜਾਨੀ ਨੁਕਸਾਨ।
ਨਹੀਂ ਜੀ ਨਹੀਂ, ਕੋਈ ਬੰਦਾ ਨਹੀਂ।
ਸਾਨੂੰ ਜੀ ਪੰਜ ਵਜੇ ਸੂਚਨਾ ਮਿਲੀ ਆ ਤੇ ਵੀ ਇੱਥੇ ਜਿਹੜਾ ਕੋਕਰੀ ਤੋਂ ਜਲਾਲਾਬਾਦ ਰੋਡ ਤੇ ਵੀ ਕੋਲਡ ਸਟੋਰ ਆ ਜਿਹੜੀ, ਉਹਦੀ ਗੈਸ ਲੀਕ ਹੋ ਗਈ ਆ ਤੇ ਬਲਾਸਟ ਹੋ ਗਿਆ ਉੱਥੇ। ਤੇ ਅਸੀਂ ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ ਤੇ ਹੁਣ ਵੀ ਲੀਕ ਆ, ਜਿਹੜੀ ਅਸੀਂ ਪਾਣੀ ਮਾਰ ਕੇ ਉਹਨੂੰ ਕੂਲਿੰਗ ਮੈਥਡ ਦੇ ਨਾਲ ਠਾਂ ਕਰ ਰਹੇ ਹਾਂ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਜੀ ਅਸੀਂ ਆ ਖੁਦ ਹੀ ਇਹ ਅ, ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ। ਨੁਕਸਾਨ ਤਾਂ ਜੀ ਉਹਨਾਂ ਦੇ ਦੱਸਣ ਮੁਤਾਬਕ ਪੰਜਾਹ ਸੱਠ ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ ਕੋਲਡ ਸਟੋਰ ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾਂ ਪਾੜ ਚੁੱਕੀਆਂ, ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ ਉਹ ਵੀ ਥੱਲੇ ਆ ਗਈ। ਉਹਨਾਂ ਦੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦੇ ਅਸੀਂ ਖਾਣਾ ਖਾ ਰਹੇ ਸੀਗੇ ਤੇ ਜੀ ਇੱਕਦਮ ਬਲਾਸਟ ਵਾਂਗੂ ਆਵਾਜ਼ ਆਈ ਆ ਤੇ ਨਾਲ ਦੀ ਨਾਲ ਹੀ ਸਾਰਾ ਕੁਝ ਡਿੱਗ ਪਿਆ ਜੀ।
ਇਹ ਸਾਰੀ ਕੰਧ ਉਸੇ ਕਰਕੇ ਡਿੱਗੀ ਹੈ?
ਹਾਂਜੀ ਹਾਂਜੀ, ਉਸੇ ਕਰਕੇ ਡਿੱਗੀ ਆ ਜੀ।
ਕੋਈ ਜੋ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਵੇਖਣ ਦੇ ਵਿੱਚ ਵੀ ਆਇਆ ਸੀ, ਜਾ ਕੇ ਚੈੱਕ ਵੀ ਕੀਤਾ, ਕੋਈ ਸਾਨੂੰ ਹਾਲ ਦੀ ਘੜੀ ਤਾਂ ਕੁਛ ਨਹੀਂ ਦਿਸਿਆ ਇਸ ਤਰ੍ਹਾਂ ਦਾ ਕੋਈ ਜਿਹੜਾ। ਸਰ ਜੀ, ਉਹ ਜਿਹੜਾ ਨਾ ਇਹਦੇ ਵਿੱਚ ਉਹਨਾਂ ਦੇ ਤਿੰਨ ਦਿਨਾਂ ਤੋਂ ਉਹਨਾਂ ਦੇ ਦੱਸਣ ਮੁਤਾਬਕ ਆ ਵੀ ਕੋਲਡ ਸਟੋਰ ਬੰਦ ਸੀਗਾ ਤੇ ਉਹਦੇ ਜਿਹੜੇ ਵਾਲ ਆ ਉਹ ਤਾਂ ਬੰਦ ਆ, ਜਿਹੜੀਆਂ ਪਾਈਪਾਂ ਦੇ ਵਿੱਚ ਗੈਸ ਆ ਉਹ ਤਾਂ ਉਹਨਾਂ ਚਿਰ ਬਾਹਰ ਨਿਕਲੂਗੀ ਜਿੰਨਾ ਚਿਰ ਉਹ ਵਿੱਚ ਆ ਜੀ ਉਹਨਾਂ ਦੇ, ਉਹਨਾਂ ਚਿਰ ਅਸੀਂ ਇਹਨੂੰ ਪਾਣੀ ਮਾਰ ਕੇ ਤੇ ਠੰਡਾ ਕਰ ਰਹੇ ਹਾਂ।
ਹੁਣ ਕਿਸ ਤਰ੍ਹਾਂ ਸਥਿਤੀ ਕੰਟਰੋਲ 'ਚ ਹੈ?
ਨਹੀਂ, ਹਜੇ ਜਾਣੀ ਹਜੇ ਤਾਂ ਖਤਰਾ ਹੈਗਾ ਜੀ ਇਹਦਾ, ਕਿਉਂਕਿ ਜਿੰਨਾ ਚਿਰ ਗੈਸ ਲੀਕ ਆ ਉਹਨਾਂ ਚਿਰ ਅਸੀਂ ਇੱਥੇ ਆ, ਉਹਨਾਂ ਚਿਰ ਹਜੇ ਜੇ ਕੋਈ ਨੇੜੇ ਹੋਊਗਾ ਤਾਂ ਨੁਕਸਾਨ ਦਾ ਡਰ ਆ ਜੀ।